ਤਰਨਤਾਰਨ ਤਹਿਸੀਲ ਦਾ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਸ਼ਕਰੀ, ਜ਼ਿਲ੍ਹਾ ਤਰਨਤਾਰਨ, ਪਹਿਲਾਂ ਤਹਿਸੀਲ ਵੀ ਤਰਨਤਾਰਨ। ਤੇ ਪਹਿਲੀ ਵੀਡੀਓ ਬਣਾਉਣ ਲੱਗਿਆ ਵੀਰ ਹੋਣਾਂ ਦੀ ਆਪਾਂ, ਤੇ ਗਾਵਾਂ ਦਾ ਕੰਮ ਕਰਦੇ ਜ਼ਿਆਦਾਤਰ, ਤੇ ਅੱਜ ਵੀ ਛੇ ਸੱਤ ਦੇ ਲਗਭਗ ਪਸ਼ੂ ਸੇਲ ਹੈ ਵੀਰਾਂ ਕੋਲ। ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਕਿੱਦਾਂ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਪਹਿਲਾਂ ਤੁਹਾਡਾ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਜੀ ਬਹੁਤ ਬਹੁਤ ਸਵਾਗਤ ਹੈ ਜੀ।
ਚਲੋ ਵਪਾਰ ਵਾਹਵਾ ਟਾਈਮ ਹੋ ਗਿਆ ਕਰਦੇ ਨੂੰ।
ਹਾਂਜੀ ਹਾਂਜੀ, ਪਰ ਵੀਡੀਓ ਆਪਣੀ ਪਹਿਲੀ ਆਈ, ਵੀਡੀਓ ਪਹਿਲੀ ਜੀ।
ਵੀਡੀਓ ਹੈ ਅੱਛਾ, ਵੀਡੀਓ ਪਹਿਲੀ ਬਣਾਉਣ ਲੱਗੇ ਆ।
ਹਾਂਜੀ,
ਤੁਸੀਂ ਫਿਰ ਇੰਨਾ ਪਿੱਛੇ ਕਿਵੇਂ ਰਹਿ ਗਏ?
ਨਹੀਂ ਆਪਣਾ ਇਦਾਂ ਹੀ ਮਾਲ ਹੁਣ ਤੁਹਾਨੂੰ ਪਤਾ ਧਾਰ ਧੂਰ ਦਾ ਕਰਕੇ ਆਪਾਂ ਵੀਡੀਓ ਤੇ ਆਏ, ਉਦਾਂ ਕੋਈ ਚੱਕਰ ਨਹੀਂ ਇਹੋ ਜੀ। ਹਾਂਜੀ ਹਾਂਜੀ ਹਾਂਜੀ
ਠੀਕ ਆ, ਠੀਕ ਆ। ਹੂੰ, ਚਲੋ ਕਈਆਂ ਨੂੰ ਜਿਹੜਾ ਬੰਦੇ ਨੂੰ ਹਨਾ ਬਗੈਰ ਵੀਡੀਓ ਸਵਾਰ ਤੋਂ ਨਹੀਂ ਵੀਡੀਓ ਤੇ ਜਾਂਦਾ।
ਹਾਂਜੀ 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 ਹਾਂਜੀ। ਨਹੀਂ ਕੋਈ ਨਹੀਂ, ਹੁਣ ਆਪਾਂ ਕੰਮ ਹੀ ਵੀਡੀਓ ਤੇ ਕਰ ਦੇਣਾ।
ਅੱਛਾ ਹੁਣ
ਹਾਂਜੀ, ਧਾਰ ਧੂਰ ਦਾ ਤੁਹਾਨੂੰ ਪਤਾ ਨਹੀਂ ਫਿਰ ਹੋਣਾ ਸਹੀ ਰਹਿਣਾ।
ਨਹੀਂ ਫਿਰ ਚਲੋ ਹੁੰਦਾ ਹੁੰਦਾ ਹੀ ਆ।
ਹਾਂਜੀ ਹਾਂਜੀ।
ਤੇ ਗਾਈਆਂ ਫਿਰ ਬਾਹਰੋਂ ਵੀ ਲੈ ਕੇ ਨੇ ਕਿ ਇੱਥੋਂ ਲੋਕਲ ਹੀ?
ਨਹੀਂ ਨਹੀਂ ਜੀ, ਲੋਕਲ ਹੀ ਲੋਕਲ ਹੀ ਮਾਲ ਲਈਦਾ।
ਲੋਕਲ ਹੀ।
ਹਾਂਜੀ ਆਪਾਂ ਅੱਜ ਆਪਣੇ ਤੋਂ ਛੇ ਵੱਛੀਆਂ ਜੀ, ਛੇ ਦੀਆਂ ਛੇ ਗੱਭਣ।
ਕਿੰਨੀਆਂ ਗਾਵਾਂ ਸੇਲ ਹੈ ਜੀ ਅੱਜ? ਅਰੇ ਪਾਸਰ ਦੇ ਨੇ ਮਾਲ।
ਹਾਂ, ਛੋਟੇ ਛੋਟੇ।
ਚਲੋ ਸ਼ੁਰੂ ਕਰੋ, ਦੱਸੋ।
ਆਹ ਸੰਦੀਪ ਜੀ ਪਹਿਲਾਂ ਵੱਛੀ ਆ ਜੀ, ਮੂੰਹ ਦੋ ਦੰਦ।
ਪਹਿ ਦੋ ਦੋ ਦੰਦ ਹੈ ਜੀ, ਪਹਿਲਾ ਸੂਆ।
ਹਾਂਜੀ, ਦੋ ਦੰਦ ਮੂੰਹ। ਬਾਕੀ ਸੀਲ ਠੰਡੀ ਬਹੁਤ ਜ਼ਿਆਦੀ।
ਬਸ ਠੀਕ ਆ। ਅੱਛਾ ਹਾਂ, ਤੋਰੋ ਤੋਰੋ ਫਿਰ।
ਬਾਕੀ ਵੱਡਾ ਵੇਖੋ ਕੱਦ ਹਾਈਟ ਕਿੰਨੀ ਬਹੁਤ ਜ਼ਿਆਦੀ ਵੱਛੀ ਖੜੀ ਹੈ ਜੀ। ਹਾਂਜੀ,
ਲੋ ਜੀ, ਪਹਿਲਾ ਸੂਆ, ਦੋ ਦੰਦ ਵਹਿੜ ਆ ਤੇ ਪੂਰੀ ਸੋਹਣੀ ਸੁਨੱਖੀ।
ਐ ਨਿੱਗਰ ਵੱਛੀ।
ਆ ਵੇਖੋ, ਟਾਈਮ ਲੈ ਜਾਓ ਜੀ ਕਿੰਨਾ?
ਹਾਂਜੀ, ਇਹ ਪੰਜ ਸੱਤ ਦਿਨ ਲੈ ਆਊਗੀ।
ਪੰਜ ਸੌ ਲੈ ਜਾਓ। ਰੰਗ ਵੀ ਕਾਲਾ ਅੱਛਾ।
ਹਾਂਜੀ, ਐ ਕਾਲੀ ਨਾਗਰ ਕੀ ਜੀ, ਬਹੁਤ ਸੋਹਣੀ ਵੱਛੀ।
ਹਾਂ, ਆ ਜਾਓ ਆ ਜਾਓ ਭਾਜੀ, ਆ ਜਾਓ, ਲਿਆਓ ਉੱਥੇ ਲੈ ਚਲੋ। ਮੂੰਹ ਮਾ ਦਿਖਾਓ ਚੰਗੀ ਤਰ੍ਹਾਂ, ਵੇਖੋ।
ਹਾਂਜੀ ਵੇਖੋ, ਬਾਕੀ ਬਹੁਤ ਠੰਡੀ ਧੀਰੀ ਬਹੁਤ ਜ਼ਿਆਦੀ।
ਆ ਜਾਓ, ਸੀਲ ਠੰਡੀ ਹਨਾ।
ਹਾਂਜੀ ਹਾਂਜੀ।
ਆ ਵੇਖੋ,
ਬਾਕੀ ਲੇਵੇ ਲੂਵੇ ਦੀ ਬੱਦਰ ਬਹੁਤ ਵਧੀਆ, ਸੀਲ ਠੰਡੀ ਬਹੁਤ ਜ਼ਿਆਦੀ, ਜਿੱਥਾ ਫਿਰਨਾ ਬਹੁਤ ਜ਼ਿਆਦਾ।
ਬਸ ਠੀਕ ਠੀਕ ਆ, ਠੀਕ ਆ। ਮੁੱਲ ਰੱਖਿਆ ਜਾਇ ਜੀ, ਵੀਡੀਓ ਪਹਿਲੀ ਬਣਨ ਲੱਗੀ ਆ ਤੇ ਪਤਾ ਲੱਗ ਗਿਆ ਫਿਰ।
ਮੁੱਲ ਮੁੱਲ ਸੰਦੀਪ ਜੀ ਆਪਾਂ ਉਹੀ ਕਰਦੇ ਨੇ ਜਿਹੜੇ ਬਿਲਕੁਲ ਨਾਮ ਮਾਤਰ ਹੀ।
ਠੀਕ ਹਾਂ ਜੀ,
ਮੁੱਲ ਪੈਂਹਠ ਛਿਆਹਠ ਜੋ ਮਰਜ਼ੀ ਕਰ ਦਈਏ, ਸੱਠ ਤੋਂ ਥੋੜਾ ਬਹੁਤਾ ਮਾਨਤਾਨ ਕਰਦਾ
ਹਾਂਜੀ। ਕਿੰਨੇ ਦੀ? ਇੱਕੋ ਹੀ ਗੱਲ ਆ, ਆਪਾਂ ਨਹੀਂ ਘਟਾਣੇ।
ਇੱਕੋ ਯਾਰ।
ਨਹੀਂ, ਤੁਸੀਂ ਫਾਇਦਾ ਉਠਾ ਕੇ ਫਿਰ ਮੇਰਾ
ਨਹੀਂ ਨਹੀਂ ਨਹੀਂ, ਵੱਛੀ ਬਹੁਤ ਖਰੀ, ਇਧਰ ਦੇਖੋ ਚੈੱਕ ਕਰੋ। ਲਓ ਜੀ, ਬਾਕੀ ਸੀਲ ਠੰਡੀ ਬਹੁਤ ਜ਼ਿਆਦੀ, ਵਿੱਥਾਂ ਇਹਨਾਂ ਦੇ ਥਣ ਵੇਖੋ, ਉਹਨਾਂ ਹੀ ਬਹਾਨਾ ਬੈਕ ਸਾਈਡ ਤੇ ਉਹਨਾਂ ਹੀ ਅੱਗੇ।
ਛਪੰਜਾ ਹਜ਼ਾਰ ਦੀ ਬਸ, ਆਪਾਂ ਕਹਿਣੇ ਨਹੀਂ, ਜਾਣ ਦੋ।
ਚਲੋ ਕੋਈ ਗੱਲ ਨਹੀਂ, ਠੀਕ ਹੈ ਜੀ।
ਬਸ ਠੀਕ ਠੀਕ ਆ, ਓਕੇ। ਚੱਲਣ ਦੋ ਕਰਾਂ ਦੇ ਫਿਰ ਤੁਸੀਂ ਬੁਲਾ ਹੀ ਲੈਣਾ, ਫਿਰ ਮੈਨੂੰ ਕਹਿਣਾ ਹੀ ਪੈਣਾ ਫਿਰ।
ਆ ਜੀ, ਇਹ ਵੀ ਪਹਿਲਾਂ ਜੀ, ਮੂੰਹ ਛੇ ਦੰਦ।
ਹਾਂਜੀ, ਇਹ ਵੀ ਪਹਿਲਾ ਸੂਆ, ਜਾਣ ਦੋ ਵੀ, ਤੋਰੋ।
ਹਾਂਜੀ, ਛੇ ਦੰਦ ਮੂੰਹ।
ਲੋ ਜੀ, ਪਹਿਲਾ ਸੂਆ, ਛੇ ਦੰਦ ਵੈੜ। ਤੇ ਵੈੜਾ ਵੇਖਿਆ ਨਗੀਨੇ ਹੀ ਆ ਬਾਈ ਉਹਨਾਂ ਕੋਲ। ਤੇ ਚਲੋ ਰੇਟ ਵੀ ਬਿਲਕੁਲ ਜਾਇਜ਼ ਹੀ ਆ, ਬਾਕੀ ਮੌਕੇ ਤੁਹਾਡਾ ਮਾਨ ਤਾਨ ਹਜੇ ਹੋਰ ਕਰ ਦੇਣਗੇ।
ਹਾਂਜੀ ਹਾਂਜੀ, ਇਹ ਵੀ ਇੰਨੇ ਸੱਤ ਅੱਠ ਦਿਨ ਲਊਗੇ।
ਇਹ ਵੀ ਟਾਈਮ ਲਊਗੀ, ਸੱਤ ਅੱਠ ਦਿਨ ਲਊਗੀ ਜੀ ਵੈੜ। ਤੇ ਵੈੜ ਵੀ ਬੜੀ ਸੋਹਣੀ ਆ।
ਹਾਂਜੀ,
ਆਹ ਦੇਖੋ, ਆਣ ਦੋ, ਲਿਆਓ ਕਰਾਂ ਦੇ।
ਬਾਕੀ ਠੰਡੀ ਧੀਰੀ ਇਹ ਵੀ ਬਹੁਤ ਜ਼ਿਆਦੀ।
ਠੀਕ ਆ,
ਹਾਂਜੀ, ਆ ਜਾ ਪੁੱਤ।
ਲੈ ਚਲੋ।
ਕੋਈ ਭਾਰ ਪੂਰ ਸ਼ਿਕਾਇਤ ਨਹੀਂ?
ਨਾ ਨਾ ਜੀ, ਨਾ ਨਾ, ਭਾਰ ਪਿੱਛੇ ਦੀ ਆਪਣੀ ਫੁੱਲ ਗਾਰੰਟੀ ਗੱਭਣਾ ਡੰਗਰਾਂ ਦੀ ਸਾਰਿਆਂ ਦੀ।
ਠੀਕ ਹੈ, ਮੈਂ ਬਿਲਕੁਲ ਬਿਲਕੁਲ ਭਾਜੀ, ਹਾਂ ਬਿਲਕੁਲ।
ਬਾਕੀ ਫਿਰ ਵੀ ਕੋਈ ਵੀ ਜਿਹੜਾ ਆਊਗਾ।
ਚਲੋ ਕੋਈ ਹੋਇਆ ਦੱਸ ਕੇ ਦੇ ਦੇ ਜੇ ਕੋਈ ਹਨਾ, ਹਾਂ ਤਾਂ ਫਿਰ ਆਪਾਂ ਨੂੰ ਕੋਈ।
ਹਾਂਜੀ ਹਾਂਜੀ, ਬਾਕੀ ਆਪਦੀ ਤਸੱਲੀ ਕਰੇ ਜਿਹੜਾ ਵੀ ਕੋਈ।
ਬਿਲਕੁਲ। ਬੋਲੋ ਜੀ,
ਬਾਕੀ ਠੰਡੀ ਦੀ ਬਹੁਤ,
ਬੋਲੋ, ਇੱਕੋ ਹੀ ਗੱਲ।
ਕੋਈ ਪਚਵੰਜਾ ਨਹੀਂ, ਕੋਈ ਬਵੰਜਾ ਨਹੀਂ, ਹਾਂ ਨਾ ਪੰਜਾਹ ਹਜ਼ਾਰ ਦੀ, ਪੰਜਾਹ ਹਜ਼ਾਰ ਦੀ।
ਹਾਂਜੀ, ਤਿੰਨ ਹੀ ਦੇ ਦੋ, ਠੀਕ ਆ, ਦੋ ਹੀ ਹੋਰ ਜਾਣ ਦੋ, ਪੰਤਾਲੀ ਜਾਣ ਦੋ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ।
ਹਾਂਜੀ ਚਲੋ ਠੀਕ ਆ। ਇਹ ਕੱਪੜਾ ਸਾਰੇ ਕੱਪੜਾ ਲਓ, ਸਾਰੀਆਂ ਕੱਪੜਾ ਤੇ ਬੈਠਾ ਸਾਰੀਆਂ ਸੋਹਣੀਆਂ ਤੇ ਰੇਟ ਦੂ ਹੈ ਜੀ ਪੰਜਾਬ ਵਾਲੇ ਜਰਸੀ।
ਹਾਂਜੀ, ਇਹ ਵੀ ਗੱਭਣ। ਹਾਂਜੀ, ਸਾਰੀਆਂ ਗੱਭਣਾਂ ਜੀ। ਇਹ ਜੀ ਦੂਜਾ ਸੂਆ ਜਰਸੀ, ਪੰਜਾਬ ਵਾਲੀ, ਪੰਜਾਬ ਵਾਲੀ ਜਰਸੀ, ਦੂਜਾ ਸੂਆ।
ਵੇਖੋ ਇਹ ਪਹਿਲੀ ਵੀਡੀਓ ਬਣਨ ਲੱਗੀ, ਪਰ ਬਾਕੀ ਰੇਟ ਬਿਲਕੁਲ ਜਾਇਜ਼ ਹੀ ਆ। ਆ ਜਾਓ ਆ ਜਾਓ ਆ ਜਾਓ ਕਰਾਂ ਦੇ।
ਬਾਕੀ ਵੱਡੇ ਕੱਦ ਦੀ, ਇਹ ਨਹੀਂ ਵੀ ਛੋਟੀ ਜੀ ਜਰਸੀ।
ਨਹੀਂ ਠੀਕ ਹੈ, ਵੱਡੀ ਹੈ ਜੀ ਬੈੜ ਬਿਲਕੁਲ।
ਹਾਂਜੀ, ਪੰਜਾਬ ਵਾਲੀ ਜਰਸੀ ਆਈ ਇਹ।
ਤੋਰੋ ਤੋਰੋ ਤੋਰੋ, ਬਾਹਰ ਤੁਹਾਨੂੰ ਵਾਹਵਾ ਟਾਈਮ ਕਰਦੇ ਬਾਈ ਹੁਣ ਹਨਾ।
ਹਾਂਜੀ ਹਾਂਜੀ,
ਬੋਲੋ ਜੀ।
ਤੁਸੀਂ ਦੱਸ ਦਿਓ, ਕੋਈ ਗੱਲ ਨਹੀਂ।
ਨਹੀਂ ਆਪੀ
ਦੋ ਘੱਟ ਪੰਜਾਹ,
ਨਹੀਂ ਯਾਰ, ਧੱਕਾ ਹੀ ਕਰੀ ਜਾਂਦੇ।
ਛਿਆਲੀ ਹਜ਼ਾਰ।
ਹੋਰ ਜਾਣ ਦੋ, ਚਾਲੀ ਦੀ,
ਨਹੀਂ, ਚਾਲੀ ਦਾ ਧੱਕਾ।
ਹਜ਼ਾਰ ਹੋਰ, ਉਨਤਾਲੀ ਦੀ।
ਨਹੀਂ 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 ਨਹੀਂ,
ਚੱਲ ਜਾਣ ਦੋ, ਉਨਤਾਲੀ ਹਜ਼ਾਰ ਜਾਣ ਦੋ, ਵਾਧੂ ਮਿਲੀ ਜਾਣੀ ਆ, ਨਵਾਂ ਚੱਲਣ ਤੋਂ ਕਰਾਂ ਕੰਮ ਵੇਖੀ।
ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ, ਕੋਈ ਗੱਲ।
ਚਲੋ ਜੀ, ਹੁਣ ਆ ਵੀ ਆ ਜਾਓ।
ਆ ਵੀ ਦੂਜਾ ਸੂਆ, ਦੂਜਾ ਸੂਆ ਇਹ।
ਹਾਂਜੀ, ਦੂਜਾ ਸੂਆ ਆਣ ਦੋ।
ਹਾਂਜੀ, ਵੱਛੀ ਇਹ ਵੀ ਬਹੁਤ ਚੰਗੀ ਹੈ ਜੀ, ਨਿੱਗਰ ਹੈ ਪੂਰੀ।
ਲਓ ਜੀ, ਦੂਜਾ ਸੂਆ, ਵਹਿੜ ਵੀ ਬੜੀ ਸੋਹਣੀ ਆ ਤੇ ਵੇਖੋ ਪੂਰੀ ਬਣੂਗੀ।
ਬਾਕੀ ਇਹ ਤਿੰਨ ਚਾਰ ਦਿਨ ਹੀ ਲਊਗੀ, ਇਹ ਤਿਆਰੀ ਆ, ਇਹ ਤਿਆਰੀ ਜੇ ਚਾਰ ਕੁ ਦਿਨ ਲਊਗੀ।
ਹਾਂ ਹਾਂ ਹਾਂਜੀ, ਤਿਆਰੀ ਵਿੱਚ ਹੈ ਨਾ। ਆ ਜਾਓ
ਬਾਕੀ ਵਿੱਥਾਂ ਵਿਰਲਾਂ ਇਹਦੇ ਬਹੁਤ ਜ਼ਿਆਦੀਆਂ।
ਆ ਜਾਓ ਆ ਜਾਓ, ਤੋਰੋ ਤੋਰੋ,
ਆ ਜਾਓ।
ਦੇਖੋ ਕਰਾਂਗਾ। ਬਸ ਠੀਕ ਆ। ਹਾਂਜੀ ਫਿਰ
ਇਹ ਵੀ ਪੰਜਾਹ ਜੀ।
ਤੁਸੀਂ ਪੰਜਾਹ ਦਾ
ਵੱਛੀ ਬਹੁਤ ਚੰਗੀ ਹੈ ਜੀ, ਵੱਛੀ ਬਹੁਤ ਨਿੱਗਰ ਹੈ।
ਦੱਸ ਦੋ ਆਪੀ, ਇੱਕੋ ਹੀ ਗੱਲ ਆ, ਇੱਕੋ ਹੀ।
ਅੜਤਾਲੀ।
ਪੰਤਾਲੀ, ਉਹ ਦੋ ਹੀ ਹੋਰ, ਤਰਤਾਲੀ ਜਾਣ ਦੋ।
ਠੀਕ ਹੈ ਜੀ। ਨਹੀਂ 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 ਨਹੀਂ, ਪੰਤਾਲੀ, ਚਲੋ ਵੀਡੀਓ ਇਹ ਕਰਾਂ ਪੰਤਾਲੀ, ਪੰਤਾਲੀ ਕਹਿ ਆ ਵੀ ਦੋ ਦੰਦ ਵੱਛੀ ਪਹਿਲਣ।
ਨਹੀਂ ਜਾਣ ਦੋ, ਕੋਈ ਨਹੀਂ। ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ। ਅੱਛਾ ਪਹਿਲਾ ਸੂਆ, ਦੋ ਦਿਨ ਵੱਛੀ, ਪਹਿਲਾ ਸੂਆ।
ਹਾਂਜੀ, ਦੋ ਦੰਦ,
ਤੇ ਇਹ ਵੀ ਵੇਖੋ, ਮੈਨੂੰ ਬੋਲਣਾ ਹੀ ਪੈਣਾ ਫਿਰ, ਤੁਸੀਂ ਘਟਣਾ ਨਹੀਂ ਤੇ ਫਿਰ ਇੱਥੇ ਕਹਿ ਦਿੰਦਾ ਰਹਿ ਲੱਗੀ, ਆਪਣੀ ਰਹਿ ਹੁਣ ਲੱਗੀ ਨਹੀਂ ਗੀ। ਇਹ ਵੀਡੀਓ ਤਾਂ ਤੁਹਾਡੇ ਪਹਿਲੇ ਤੋਂ ਬਣਾਉਣ ਲੱਗਾ।
ਬੜੀ ਵੱਛੀ ਨਿੱਗਰ।
ਹਾਂ ਸੋਹਣੀ ਵਹਿੜ ਆ।
ਅਗਲੀ ਵਾਰ ਘਟਾਣੇ ਨਹੀਂ, ਤੁਸੀਂ ਦੇਖਣਾ ਟਿਕਾ ਕੇ ਰੇਟ। ਆ ਜਾਓ।
ਨਹੀਂ ਕੋਈ ਗੱਲ ਨਹੀਂ, ਬਾਕੀ ਠੰਡੀ ਸੀਲ ਵੀ ਬਹੁਤ ਜ਼ਿਆਦੀ।
ਵੇਖੋ ਜੀ, ਰੇਟ ਤੁਹਾਡਾ ਸਹੀ ਹੋਊਗਾ ਮਾਲ ਵਿਕਣਾ ਹਨਾ ਜੀ, ਰੇਟ ਨਾਲ ਵਿਕਣਾ ਭਾਜੀ ਮਾਲ। ਹਾਂ, ਜੇ ਭਾਜੀ ਦਾ ਸਹੀ ਮਾਲ ਹੁੰਦਾ ਹੀ ਵਿਕਣਾ ਜੀ। ਹਾਂਜੀ ਫਿਰ
ਬਤਾਲੀ।
ਲੈ ਦੱਸ
ਦੋ ਦੰਦ ਹੈ ਜੀ, ਦੋ ਦੰਦ। ਪੂਰੇ ਚਾਲੀ, ਪੂਰੇ ਚਾਲੀ।
ਹੋਰ ਜਾਣ ਦੋ, ਤਿੰਨ ਹੋਰ ਸੈਂਤੀ ਹਜ਼ਾਰ ਦੀ, ਦੋ ਹੀ ਨਾਲ ਹੋਰ ਪੈਂਤੀ ਹਜ਼ਾਰ ਦੀ,
ਠੀਕ ਹੈ। ਨਹੀਂ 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 ਨਹੀਂ, ਇਹ ਬੱਚੀ ਬਹੁਤ ਖਰੀ ਤੇਰੇ ਕੋਈ ਡੇਢ, ਬਾਕੀ ਤਿੰਨ ਚਾਰ ਲਊਗੀ।
ਸੈਂਤੀ ਹਜ਼ਾਰ ਜਾਣ ਦੋ।
ਹਾਂ, ਸੈਂਤੀ ਹਜ਼ਾਰ।
ਚਲ ਜਾਣ ਦੋ, ਬਾਲ ਨਹੀਂ ਕਰਨਾ ਆਪਾਂ ਹਨਾ, ਐਵੇਂ ਨਾ ਬਾਅਦ ਬਾਅਦ ਬੁਲਾਓ ਹੀ ਨਾ ਮੈਨੂੰ ਕਿਤੇ।
ਆ ਗਈ ਨੁਗੰਡ ਦੇ। ਨਹੀਂ ਨਹੀਂ, ਇਹ ਗੱਲ ਹੋ ਸਕਦੀ।
ਜਰਸੀ ਵੈੜ ਆਣ ਦੋ।
ਪੰਜਾਬ ਦੀ ਜਰਸੀ ਨਹੀਂ, ਇਹ ਪੰਜਾਬ ਵਾਲੀ ਨਹੀਂ, ਹਿਮਾਚਲ ਵਾਲੀ ਆ, ਛੋਟੀ ਜਰਸੀ ਜਿਹਨੂੰ ਆਪਾਂ ਨੇ।
ਲਓ ਜੀ, ਵੇਖੋ ਕਰਾਂ ਦੇ ਕਰੋ ਬਾਈਆਂ ਦਾ ਸਪੋਰਟ, ਨਵੇਂ ਬੰਦੇ ਆ ਜਿੰਨਾ ਚੱਲੀ ਜਾਂਦੇ ਆ, ਸਾਲ ਚੱਲਣ ਕਿ ਦੋ ਸਾਲ ਚੱਲਣ ਕਰੇ ਜੀ।
ਸਹੀ ਗੱਲ ਹੈ ਜੀ।
ਆ ਹਾਂਜੀ, ਫਿਰ ਲਾਸਟ ਵੀ ਸੀ ਆ, ਬੋਲੋ ਇੱਥੇ ਇੱਕੋ ਹੀ ਗੱਲ।
ਲਾਸਟ ਮੈਂ ਤਾਂ ਨਹੀਂ ਵੀ ਸੈਂਤੀ ਦੀ ਦੇ ਦਈਏ।
ਨਹੀਂ, ਇੱਕੋ ਹੀ ਗੱਲ ਆਪੇ ਹੀ ਦੱਸ ਦਿਓ, ਮੈਂ ਬੋਲਣਾ ਹੀ ਨਹੀਂ।
ਪੈਂਤੀ ਹਜ਼ਾਰ।
ਤੀਹ ਦੀ ਜਾਣ ਦੋ।
ਨਹੀਂ, ਤੀਹ ਹਜ਼ਾਰ ਤੱਕ।
ਠੀਕ ਹੈ ਭਾਈ ਜੀ, ਚਲ ਜਾਣ ਦੋ ਤੀਹ ਦੀ, ਨਾ ਹਜ਼ਾਰ ਹੋਰ ਜਾਣ ਦੀ ਏ, ਉਨੱਤੀ ਹਜ਼ਾਰ ਦੀ ਜਾਣ ਦੀ ਏ, ਉਨੱਤੀ ਹਜ਼ਾਰ ਜਾਣ ਦੋ।
ਨਹੀਂ, ਬੱਤੀ। ਨਹੀਂ ਨਹੀਂ, ਚਲੋ ਤੀਹ ਤੀਹ ਦੀ ਕੋਈ ਗੱਲ ਨਹੀਂ, ਤੀਹ।
ਆ ਜਾਓ ਆ ਜਾਓ ਆ ਜਾਓ, ਚਲ ਜਾਣ ਦੋ ਤੀਹ ਦੀ, ਪੰਜ ਸੌ ਛੋਟ ਕਰ ਦੇ, ਸਾਢੇ ਉਨੱਤੀ ਦੀ।
ਹਾਂਜੀ, ਤੀਹ ਕੋਈ ਨਹੀਂ ਕਰ।
ਲਓ ਜੀ, ਵੇਖੋ ਰੇਟ ਕਰਾਂ ਦੀ ਤੇ ਬਾਈਆਂ ਨੂੰ ਪੂਰਾ ਸਪੋਰਟ ਕਰੋ, ਠੀਕ ਹੈ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਮੈਂਟ ਕਰੋ। ਹੁਣ ਰੇਟ ਵੇਲੇ ਵੀਰ ਬੜਾ ਸੋਹਣਾ ਰੇਟ ਹਨਾ, ਤੇ ਹੁਣ ਬਾਕੀ ਵੇਖੋ ਕਿੰਨਾ ਚਿਰ ਚੱਲਦੇ, ਸਾਲ ਚੱਲਦੇ, ਦੋ ਸਾਲ ਚੱਲਦੇ, ਕਿੰਨੇ ਚੱਲ ਚੱਲਦੇ ਆ, ਉਹ ਮਾਰਨ ਨੂੰ ਪਤਾ ਕਿ ਨਹੀਂ।
ਹਾਂਜੀ, ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ, ਕੋਈ ਹਾਂਜੀ ਹਾਂਜੀ, ਠੀਕ ਹੈ ਜੀ, ਕੋਈ ਗੱਲ ਨਹੀਂ, ਰੇਟ ਆਪਾਂ ਨਿੱਕੇ ਨਿੱਕੇ ਰੱਖਣੇ ਬਸ।
ਚਲੋ ਐਂ ਹੀ ਰੱਖੋਗੇ ਰੇਟ? ਹਾਂ, ਬਸ ਐਂ ਹੀ ਰੱਖਿਆ।
ਠੀਕ ਹੈ,
ਬੜੀ ਖੁਸ਼ੀ ਹੋਈ ਮਿਲ ਕੇ ਫਿਰ ਤੁਹਾਨੂੰ।
ਠੀਕ ਹੈ, ਹਾਂਜੀ, ਠੀਕ ਹੈ।
ਪਾਓ ਫਿਰ ਤੱਕ, ਬੋਲੋ ਨੰਬਰ।
ਨਾਮ ਜੀ ਤੇਜਪਾਲ, ਪਿੰਡ ਸ਼ਕਰੀ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ ਹਾਂਜੀ,
ਫੋਨ ਨੰਬਰ ਬਿਆਸੀ ਅੱਠ ਉਨਾਨਵੇਂ ਛਿਹੱਤਰ ਦੋ ਤਰਵੰਜਾ, ਬਿਆਸੀ ਅੱਠ ਉਨਾਨਵੇਂ ਛਿਹੱਤਰ ਦੋ ਤਰਵੰਜਾ ਫੋਨ ਨੰਬਰ, ਨਾਮ ਤੇਜਪਾਲ, ਪਿੰਡ ਸ਼ਕਰੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਇੱਕ ਵਾਰੀ ਫਿਰ ਵੇਖੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨੱਪ ਕੇ ਰੱਖੋ ਕਿੱਲੇ ਕਰੇ।
ਕੋਈ ਗੱਲ ਨਹੀਂ, ਹਾਂਜੀ, ਓਕੇ।
ਠੀਕ ਹੈ ਜੀ ਭਾਜੀ।